ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਇੱਥੇ ਛੱਬੀ ਜੁਲਾਈ ਦੀ ਸ਼ਾਮ ਨੂੰ ਕੈਨੇਡਾ ਦੇ ਨਿਊ ਫਾਊਂਡਲੈਂਡ ਦੇ ਵਿੱਚ ਡੀਅਰ ਲੇਕ ਹਵਾਈ ਨੇੜੇ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋਇਆ ਸੀ। ਇਸ ਹਾਦਸੇ ਦੇ ਵਿੱਚ ਭਾਰਤੀ ਨਾਗਰਿਕ ਗੌਤਮ ਸੰਤੋਸ਼ ਦੀ ਇੱਕ ਮੌਤ ਹੋ ਗਈ ਹੈ ਤੇ ਇਹ ਟਵਿਨ ਇੰਜਨ ਵਾਲਾ ਜਹਾਜ਼ ਨਿਊ ਫਾਊਂਡਲੈਂਡ ਦੇ ਡੀਅਰ ਲੇਕ ਹਵਾਈ ਅੱਡੇ ਨੇੜੇ ਹਾਦਸਾਗ੍ਰਸਤ ਹੋਇਆ। ਇਹ ਇੱਕ ਸਰਵੇਖਣ ਜਹਾਜ਼ ਸੀ ਅਤੇ ਇਸ ਦੇ ਵਿੱਚ ਸਿਰਫ ਦੋ ਲੋਕ ਹੀ ਸਵਾਰ ਸਨ।
ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਯਾਨੀ ਕਿ ਆਰਸੀਐਮਪੀ ਨੇ ਪੁਸ਼ਟੀ ਕੀਤੀ ਹੈ ਕਿ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਭਾਰਤੀ ਨਾਗਰਿਕ ਗੌਤਮ ਸੰਤੋਸ਼ ਮੂਲ ਰੂਪ ਦੇ ਵਿੱਚ ਕੇਰਲ ਦਾ ਰਹਿਣ ਵਾਲਾ ਸੀ ਅਤੇ ਬ੍ਰਿਟਿਸ਼ ਕੋਲੰਬੀਆ ਦੇ ਕਿਸਿਕ ਏਰੀਅਲ ਸਰਵੇ ਇੱਕ ਇੰਚ ਦੇ ਵਿੱਚ ਕਰਮਚਾਰੀ ਵਜੋਂ ਕੰਮ ਕਰਦਾ ਸੀ। ਉਹ ਜਹਾਜ਼ ਦੇ ਵਿੱਚ ਸਵਾਰ ਦੋ ਲੋਕਾਂ ਦੇ ਵਿੱਚੋਂ ਇੱਕ ਸੀ ਤੇ ਕੰਪਨੀ ਕੈਨੇਡਾ ਵਿੱਚ ਭੂ ਸਥਾਨਕ ਅਤੇ ਹਵਾਈ ਸਰਵੇਖਣ ਕਰਦੀ ਹੈ। ਟੋਰਾਂਟੋ ਵਿੱਚ ਭਾਰਤ ਦੇ ਕੌਂਸਲੇਟ ਜਨਰਲ ਨੇ ਮੰਗਲਵਾਰ ਨੂੰ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਨੇਡਾ ਦੇ ਨਿਊ ਫਾਊਂਡਲੈਂਡ ਦੇ ਵਿੱਚ ਇੱਕ ਵਪਾਰਕ ਸਰਵੇਖਣ ਜਹਾਜ਼ ਦੇ ਨਾਲ ਹੋਏ ਹਵਾਈ ਹਾਦਸੇ ਵਿੱਚ ਇੱਕ ਭਾਰਤੀ ਨਾਗਰਿਕ ਦੀ ਮੌਤ ਹੋ ਗਈ ਹੈ। ਸਥਾਨਕ ਮੀਡੀਆ ਰਿਪੋਰਟਾਂ ਦੇ ਅਨੁਸਾਰ ਛੱਬੀ ਜੁਲਾਈ ਦੀ ਸ਼ਾਮ ਨੂੰ ਨਿਊ ਫਾਊਂਡਲੈਂਡ ਦੇ ਡੀਅਰ ਲੇਕ ਹਵਾਈ ਅੱਡੇ ਦੇ ਨੇੜੇ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋ ਗਿਆ ਸੀ। ਭਾਰਤੀ ਕੌਂਸਲੇਟ ਨੇ ਪੁਸ਼ਟੀ ਕੀਤੀ ਕਿ ਇਸ ਹਾਦਸੇ ਵਿੱਚ ਮਾਰੇ ਗਏ ਮ੍ਰਿਤਕਾਂ ਦੇ ਵਿੱਚ ਇੱਕ ਭਾਰਤੀ ਨਾਗਰਿਕ ਗੌਤਮ ਸੰਤੋਸ਼ ਵੀ ਸ਼ਾਮਲ ਹੈ। ਇੱਕ ਬਿਆਨ ਦੇ ਵਿੱਚ ਟੋਰਾਂਟੋ ਵਿੱਚ ਭਾਰਤ ਦੇ ਕੌਂਸਲੇਟ ਨੇ ਕਿਹਾ ਕਿ ਡੂੰਘੇ ਦੁੱਖ ਦੇ ਨਾਲ ਅਸੀਂ ਸ਼੍ਰੀ ਗੌਤਮ ਸੰਤੋਸ਼, ਇੱਕ ਭਾਰਤੀ ਨਾਗਰਿਕ ਦੇ ਦੁਖਦਾਈ ਦੇਹਾਂਤ ਉੱਤੇ ਸੋਗ ਕਰਦੇ ਹਾਂ, ਜਿਨ੍ਹਾਂ ਨੇ ਨਿਊ ਫਾਊਂਡਲੈਂਡ ਦੇ ਡੀਅਰ ਲੇਕ ਨੇੜੇ ਇੱਕ ਵਪਾਰਕ ਸਰਵੇਖਣ ਜਹਾਜ਼ ਦੇ ਹਾਦਸੇ ਵਿੱਚ ਆਪਣੀ ਜਾਨ ਗੁਆ ਦਿੱਤੀ ਸੀ। ਉਹਨਾਂ ਅੱਗੇ ਕਿਹਾ ਕਿ ਅਸੀਂ ਇਸ ਮੁਸ਼ਕਲ ਸਮੇਂ ਦੌਰਾਨ ਉਹਨਾਂ ਦੇ ਪਰਿਵਾਰ ਦੇ ਨਾਲ ਦਿਲੋਂ ਸੰਵੇਦਨਾ ਪ੍ਰਗਟ ਕਰਦੇ ਹਾਂ। ਕੌਂਸਲੇਟ ਹਰ ਲੋੜੀਂਦੀ ਸਹਾਇਤਾ ਅਤੇ ਸਹਾਇਤਾ ਪ੍ਰਦਾਨ ਕਰਨ ਦੇ ਲਈ ਸੋਗ ਦੇ ਵਿੱਚ ਡੁੱਬੇ ਪਰਿਵਾਰ ਅਤੇ ਕੈਨੇਡਾ ਦੇ ਸਥਾਨਕ ਅਧਿਕਾਰੀਆਂ ਦੇ ਨਾਲ ਨੇੜਲੇ ਸੰਪਰਕ ਵਿੱਚ ਹੈ। ਸੰਤੋਸ਼ ਮੂਲ ਰੂਪ ਦੇ ਵਿੱਚ ਕੇਰਲਾ ਦਾ ਰਹਿਣ ਵਾਲਾ ਸੀ ਤੇ ਉਹ ਇੱਕ ਕਿਸਿਕ ਏਰੀਅਲ ਸਰਵੇ ਇੰਕ ਵਿੱਚ ਨੌਕਰੀ ਕਰਦਾ ਸੀਗਾ। ਦੱਸ ਦਈਏ, ਦੋਵਾਂ ਯਾਤਰੀਆਂ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਤੇ ਪਾਇਲਟ ਦਾ ਨਾਮ ਹਜੇ ਤੱਕ ਨਹੀਂ ਦੱਸਿਆ ਗਿਆ। ਇਹ ਹਾਦਸਾ ਡੀਅਰ ਲੇਕ ਹਵਾਈ ਅੱਡੇ ਤੇ ਜਹਾਜ਼ ਦੇ ਉਡਾਨ ਭਰਨ ਤੇ ਤੁਰੰਤ ਬਾਅਦ ਹੀ ਟਰਾਂਸ ਕੈਨੇਡਾ ਹਾਈਵੇ ਦੇ ਨੇੜੇ ਵਾਪਰਿਆ। ਪੁਲਿਸ ਬਿਆਨ ਦੇ ਵਿੱਚ ਕਹਿਣਾ ਹੈ ਕਿ ਹਾਦਸੇ ਕਾਰਨ ਕਈ ਘੰਟਿਆਂ ਦੇ ਲਈ ਤੁਰੰਤ ਬੰਦ ਕਰਨਾ ਪਿਆ, ਜੋ ਐਮਰਜੈਂਸੀ ਕਰਮਚਾਰੀਆਂ, ਜਿਸ ਵਿੱਚ Deer Lake airport responder, emergency medical ਸੇਵਾਵਾਂ ਅਤੇ ਡੀਅਰ ਲੇਕ ਫਾਇਰ ਰੈਸਕਿਊ ਸ਼ਾਮਲ ਨੇ, ਉਹਨਾਂ ਨੂੰ ਘਟਨਾ ਸਥਾਨ ਉੱਤੇ ਜਵਾਬ ਦੇਣ ਦੀ ਆਗਿਆ ਦਿੱਤੀ ਜਾ ਸਕੇ। ਆਪਣੀ ਵੈਬਸਾਈਟ ਉੱਤੇ ਪੋਸਟ ਕੀਤੇ ਇੱਕ ਸੰਦੇਸ਼ ਵਿੱਚ ਕਿਸਿਕ ਦੇ ਮਾਲਕ ਐਂਡਰਿਊ ਨਾਇਸਮਿਥ ਨੇ ਕਿਹਾ ਕਿ ਅਸੀਂ ਇਸ ਨੁਕਸਾਨ ਤੋਂ ਬਹੁਤ ਦੁਖੀ ਹਾਂ। ਉਹਨਾਂ ਅੱਗੇ ਕਿਹਾ ਕਿ ਸਾਡੇ ਵਿਚਾਰ ਅਤੇ ਡੂੰਘੀਆਂ ਹਮਦਰਦੀਆਂ ਮ੍ਰਿਤਕਾਂ ਦੇ ਪਰਿਵਾਰਾਂ ਅਤੇ ਉਹਨਾਂ ਦੇ ਅਜੀਜ਼ਾਂ ਪ੍ਰਤੀ ਨੇ। ਆਰਸੀਐਮਪੀ ਹਾਦਸੇ ਦੇ ਕਾਰਨਾਂ ਦੀ ਜਾਂਚ ਵਿੱਚ Transportation Safety Board of Canada ਦਾ ਸਮਰਥਨ ਕਰ ਰਹੀ ਹੈ। ਦੱਸ ਦਈਏ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਅੱਠ ਜੁਲਾਈ ਨੂੰ ਮੈਨੀਟੋਬਾ ਸੂਬੇ ਦੇ ਵਿੱਚ ਇੱਕ ਹਾਦਸੇ ਵਿੱਚ ਮਾਰੇ ਗਏ ਦੋ ਵਿਦਿਆਰਥੀ ਪਾਇਲਟਾਂ ਵਿੱਚੋਂ ਇੱਕ ਭਾਰਤੀ ਨਾਗਰਿਕ ਸ਼੍ਰੀਹਰੀ ਸੁਕੇਸ਼ ਸੀ, ਜੋ ਕਿ ਇੱਕ ਦੁਖਦਾਈ ਸੰਜੋਗ ਦੇ ਨਾਲ ਕੇਰਲ ਦਾ ਰਹਿਣ ਵਾਲਾ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।